ਨਕੋਦਰ ਨਿਊਜ਼ ਰਿਪੋਰਟ ਦੇਖ ਰਹੇ ਦਰਸ਼ਕਾਂ ਨੂੰ ਮਲਕੀਤ ਕੌਰ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਕੋਟਲੀ ਕੰਬੋਜ ਪਿੰਡ ਵਿੱਚ ਇਕੱਠੇ ਹੋਏ ਹਾਂ, ਜਿਸ ਵਿੱਚ ਇਹਨਾਂ ਨੂੰ ਜਨਤਾ ਨੂੰ ਕਾਫੀ ਹੀ ਪ੍ਰੋਬਲਮ ਆ ਰਹੀ ਹੈ। 10-15 ਪਿੰਡ ਹੈ ਜਿਨ੍ਹਾਂ ਨੂੰ ਇਸ ਫੈਕਟਰੀ ਤੋਂ ਬਹੁਤ ਹੀ ਅਲਰਜੀ, ਚਮੜੀ ਦੀ ਅਲਰਜੀ, ਸਾਹ ਦੀ ਔਰ ਹੋਰ ਵੀ ਬੱਚਿਆਂ ਨੂੰ ਕਾਫੀ ਪ੍ਰੋਬਲਮ ਆ ਰਹੀ ਹੈ।
ਅੰਦਰ ਕੀ ਪ੍ਰੋਬਲਮ ਆ, ਚੂਹਾ ਮਰਿਆ ਜਾਂ ਕੀ ਗੱਲ ਆ। ਤੇ ਜਦੋਂ ਅਸੀਂ ਦੱਸਦੇ ਆ ਫੇਰ ਹੀ ਉਹਨੂੰ ਪਤਾ ਲੱਗਦਾ ਵੀ, ਨਹੀਂ ਤਾਂ ਉਹ ਕਹਿੰਦੇ ਵੀ ਇਹਨਾਂ ਦੇ ਅੰਦਰੋਂ ਕਮਰਿਆਂ ਦੇ ਵਿੱਚੋਂ ਮੁਸ਼ਕ ਆਉਂਦਾ, ਕੋਈ ਪ੍ਰੋਬਲਮ, ਸਫਾਈ ਨਹੀਂ ਆ ਜਾਂ ਕਿੱਦਾਂ ਆ। ਪਰ ਪ੍ਰੋਬਲਮ ਤੇ ਇਹ ਆ ਸਾਡੀ ਵੀ ਜਿਹਦਾ ਐਡਾ ਢੇਰ ਲੱਗਿਆ ਹੋਇਆ, ਇੱਥੋਂ ਮੁਸ਼ਕ ਲਾਗੇ ਲਾਗੇ 6-7 ਪਿੰਡਾਂ ਦੇ ਵਿੱਚ ਇਹਦੀ ਜਿਹੜਾ ਮੁਸ਼ਕ ਫੈਲ ਰਿਹਾ ਆ ਤੇ ਬਹੁਤ ਜ਼ਿਆਦਾ ਵੱਡੀ ਮੁਸ਼ਕਲ ਆ। ਇਸ ਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਪਿੰਡ ਹੈਗਾ ਹੇਰਾ।
ਅੱਛਾ ਜੀ।
ਤੇ ਕਰੀਬ ਜਿਹੜੀ ਜਗ੍ਹਾ ਤੇ ਆਪਾਂ ਇਹ ਫੈਕਟਰੀ ਲੱਗੀ ਇੱਥੋਂ ਖੜੇ ਆ, ਕਰੀਬ 4-5 ਕਿਲੋਮੀਟਰ ਤੇ ਸਾਡਾ ਪਿੰਡ ਆ। ਤੇ ਅਸੀਂ ਸਾਰਾ ਪਿੰਡ ਹੀ ਬਹੁਤ ਜ਼ਿਆਦਾ ਦੁਖੀ ਆ। ਸ਼ਾਮ ਦਾ ਟਾਈਮ, ਸਵੇਰੇ ਜਦੋਂ ਕਿਤੇ ਰੋਟੀ ਖਾਣ ਲੱਗੀਦਾ ਉਦੋਂ ਮੁਸ਼ਕ ਆਉਂਦਾ ਬਹੁਤ ਜ਼ਿਆਦਾ, ਰੋਟੀ ਕੀ ਉਲਟੀਆਂ ਆਉਣ ਨੂੰ ਕਰਦੀਆਂ ਵਾ। ਪ੍ਰਦੂਸ਼ਣ ਇੰਨਾ ਜ਼ਿਆਦਾ ਹੋ ਗਿਆ, ਸਾਹ ਲੈਣਾ ਵੀ ਔਖਾ ਹੋਇਆ ਵਾ। ਲਾਗੇ ਛਾਗੇ ਪਿੰਡਾਂ ਵਾਲਿਆਂ ਨੂੰ ਤੁਸੀਂ ਜੋ ਜਿੰਨਾ ਸਾਰੇ ਪਿੰਡ ਵਾਲੇ ਦੁਖੀ ਹੋਏ ਆ, ਅਸੀਂ ਇੱਥੇ ਤੱਕ ਪਹੁੰਚੇ ਆ ਕਿ ਕੋਈ ਵੀ ਸਾਡੀ ਸੁਣਵਾਈ ਨਹੀਂ ਕਰਦਾ ਹੈਗਾ, ਤਾਂ ਹੀ ਤੁਹਾਡੇ ਤੱਕ ਪਹੁੰਚਿਆ ਵੀ ਕਿਸੇ ਨਾ ਕਿਸੇ ਕਰਕੇ ਪ੍ਰਸ਼ਾਸਨ ਤੱਕ ਸਾਡੀ ਗੱਲ ਪਹੁੰਚਾਈ ਜਾਵੇ, ਜੋ ਸਾਨੂੰ ਇਸ ਪ੍ਰਦੂਸ਼ਣ ਤੋਂ ਇਹ ਤੋਂ ਜਾਨ ਛਡਾਈ ਜਾ ਸਕੇ ਔਰ ਪਿੰਡ ਵਾਲੇ ਇਲਾਕੇ ਨਿਵਾਸੀ ਜਿਹੜੇ ਆਪਣਾ ਸਹੀ ਤਰ੍ਹਾਂ ਆਪਣਾ ਸਾਹ ਲੈ ਜ਼ਿੰਦਗੀ ਜੀ ਸਕਣ।
ਇਹ ਫੈਕਟਰੀ ਦਾ ਬਹੁਤ ਜ਼ਿਆਦਾ ਮੁਸ਼ਕ ਹੁੰਦਾ ਵਾ। ਅਸੀਂ ਬਹੁਤ ਥਾਈਂ ਗਏ ਹਾਂ, ਜਲੰਧਰ ਵੀ ਗਏ ਹਾਂ, ਸ਼ਾਹਕੋਟ ਵੀ ਧਰਨਾ ਕੀਤਾ, ਸਭ ਕੁਛ ਕੀਤਾ ਵਾ। ਇਹ ਫੈਕਟਰੀ ਬੰਦ ਹੋਣੀ ਚਾਹੀਦੀ ਆ। ਨਿਆਣਿਆਂ ਨੂੰ ਉਲਟੀਆਂ, ਟੱਟੀਆਂ, ਜੋ ਵੀ ਅਲਰਜੀ ਆ, ਸਭ ਕੁਛ ਹੀ ਹੋਣ ਦਿਆ ਵਾ। ਮੈਡਮ, ਇਹਦਾ ਕਰੋ ਹੱਲ ਕੋਈ ਨਾ ਕੋਈ।
ਸਤਿ ਸ਼੍ਰੀ ਅਕਾਲ ਮੈਡਮ।
ਸਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਆ, ਪਿੰਡ ਕੋਟਲੀ ਤੋਂ ਅਸੀਂ ਬੋਲ ਰਹੇ ਹਾਂ।
ਅੱਛਾ ਜੀ, ਤੇ ਕੋਟਲੀ ਪਿੰਡ 'ਚ ਕੀ ਪ੍ਰੋਬਲਮ ਆ ਗਈ?
ਸਾਡੇ ਜੀ ਇੱਕ ਇੱਥੇ ਫੈਕਟਰੀ ਲੱਗੀ ਆ ਜਿਹਦਾ ਨਾਂ ਆਦਿਤਿਆ ਇੰਡਸਟਰੀ ਪ੍ਰਾਈਵੇਟ ਲਿਮਟਿਡ ਹੈ। ਉਹ ਗੰਨੇ ਦੀ ਮੈਲ ਤੋਂ ਗੁੱਲਾ ਬਣਾ ਰਿਹਾ ਜੀ।
ਅੱਛਾ ਜੀ।
ਜਿਹੜੀ ਗੰਨੇ ਦੀ ਮੈਲ ਆ, ਉਹਦੀ ਜਿਹੜੀ ਇੰਨੀ ਸਮੈਲ ਜ਼ਿਆਦਾ ਭੈੜੀ ਆ ਰਹੀ ਹੈ ਕਿ ਕੋਈ ਸਾਹ ਲੈਣਾ ਵੀ ਹਵਾ ਦੇ ਵਿੱਚ ਮੁਸ਼ਕਲ ਆ। ਪਹਿਲਾਂ ਤਾਂ ਅਸੀਂ ਇਕੱਲਾ ਪਿੰਡ ਤੁਰਿਆ ਸੀ, ਹੁਣ ਇਹਨਾਂ ਨੇ ਬਾਹਰ ਵੀ ਢੇਰ ਲਾਉਣੇ ਸ਼ੁਰੂ ਕਰ ਦਿੱਤੇ। ਉਹਦਾ ਕਰਕੇ 7-8 ਪਿੰਡ ਆ ਜਿਹੜੇ ਬਹੁਤ ਤੰਗ ਵਾ, ਕਿਉਂਕਿ ਹਵਾ ਜਿਹੜੀ ਇੰਨੀ ਗੰਦੀ ਹੋ ਰਹੀ ਹੈ ਕਿ ਸਾਹ ਲੈਣਾ ਬਹੁਤ ਮੁਸ਼ਕਲ ਆ।
ਬੱਚੇ ਬਿਮਾਰ ਹੋ
ਬੱਚੇ ਜਿਹੜੇ ਆ ਉਹ ਸਵੇਰੇ ਜਦੋਂ ਉੱਠਦੇ ਆ ਜਾਂ ਰੋਟੀ ਖਾਂਦੇ ਉਲਟੀਆਂ ਆਉਂਦੀਆਂ ਵਾ।
ਲੇਡੀਜ਼ ਜਾਂ ਕੋਈ ਵੀ ਬੰਦਾ ਵਾ, ਮਤਲਬ ਬਾਹਰ ਰਾਤ ਨੂੰ ਤਾਂ ਬਾਹਰ ਕੋਈ ਰਹਿ ਨਹੀਂ ਸਕਦਾ। ਅੰਦਰ ਬੈਠ ਕੇ ਰੋਟੀ ਖਾਣੀ, ਅੰਦਰ ਬੈਠ ਕੇ, ਤੇ ਅੰਦਰਾਂ ਦੇ ਵਿੱਚੋਂ ਵੀ ਮੁਸ਼ਕ ਬਹੁਤ ਆ ਰਿਹਾ ਵਾ। ਇਸ ਕਰਕੇ ਸਾਡਾ ਸਾਰਾ ਏਰੀਆ ਅੱਜ ਇਕੱਠਾ ਹੋਇਆ, ਕੰਕਲਾਂ, ਹੇਰਾਂ, ਮੋਹਰੀਵਾਲ ਤੋਂ ਵੀ ਬੰਦੇ ਆ, ਮੱਖੀ ਤੋਂ ਵੀ ਆ, ਇਹ ਸਾਰੇ ਨਗਰ ਜਿੰਨੇ ਵੀ ਆ ਇੱਕੋ ਹੀ ਬੇਨਤੀ ਕਰਦੇ ਆ ਕਿ ਇਹ ਜਿਹੜਾ ਮੁਸ਼ਕ ਵਾ, ਇਹ ਜਿਹੜਾ ਸਾਡੇ ਪ੍ਰਦੂਸ਼ਣ ਫੈਲ ਰਿਹਾ ਜਾਂ ਹਵਾ ਇੰਨੀ ਗੰਦੀ ਆ, ਇਹਦਾ ਕੋਈ ਹੱਲ ਕੱਢਿਆ ਜਾਵੇ। ਅਸੀਂ ਪਟਿਆਲੇ ਤੱਕ ਪ੍ਰਦੂਸ਼ਣ ਬੋਰਡ ਕੋਲ ਸ਼ਿਕਾਇਤਾਂ ਕੀਤੀਆਂ ਵਾ, ਪਰ ਅੱਜ ਤੱਕ ਸਾਡੀ ਕਿਸੇ ਨੇ ਨਹੀਂ ਸੁਣੀ। ਆਉਂਦੇ ਆ, ਚਲੇ ਜਾਂਦੇ ਆ। ਇੱਥੋਂ ਤੱਕ ਕਿ ਆਪਣੇ ਜਲੰਧਰ CMO ਸਾਹਿਬ ਕੋਲ ਵੀ ਮੈਂ ਗਿਆ ਵਾਂ, ਉਹਦੇ ਕੋਲ ਵੀ ਐਪਲੀਕੇਸ਼ਨ ਪਾਈ ਸੀ, ਉਹਨੇ ਐਪਲੀਕੇਸ਼ਨ ਇੱਥੇ ਭੇਜੀ ਸੀਗੀ, ਉਹਦੇ ਤੇ ਇੱਥੇ ਰਿਪੋਰਟ ਕੁਛ ਲਿਖੀ ਆ ਜਿਹੜੇ ਡਾਕਟਰ ਭੇਜੇ, ਤੇ ਜਿਹੜੀ SMO ਸਾਹਿਬ ਕੋਲ ਗਈ ਆ ਉਹ ਰਿਪੋਰਟ ਬਦਲ ਦਿੱਤੀ ਗਈ ਸੀਗੀ। ਇੱਥੇ ਕੁਝ ਲੋਕ ਵਾ, ਉਹਨਾਂ ਦੇ ਰਿਸ਼ਤੇਦਾਰ ਸੀ ਉਹ ਡਾਕਟਰ, ਉਹਨਾਂ ਨੇ ਵੱਜ ਕੇ ਕਿਹਾ ਕਿ ਸਾਡੇ ਰਿਸ਼ਤੇਦਾਰ ਸੀ, ਅਸੀਂ ਆਪ ਇਦਾਂ ਲਿਖਵਾਇਆ। ਇਸ ਕਰਕੇ ਅਸੀਂ ਇਹ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਇਹਨੂੰ ਜਿੱਦਾਂ ਵੀ ਹੋਵੇ ਬੰਦ ਕਰਾਇਆ ਜਾਵੇ।
ਸਤਿ ਸ਼੍ਰੀ ਅਕਾਲ ਸਰ ਜੀ।
ਮੈਡਮ, ਮੈਂ ਹਰੀ ਸਿੰਘ ਬੋਲਦਾ ਕੋਟਲੀ ਕੰਬੋਜ ਤੋਂ।
ਹਾਂਜੀ ਹਾਂਜੀ, ਬੋਲੋ।
ਸਾਡੇ ਪਿੰਡ 'ਚ ਇੱਕ ਬੰਦੇ ਇੰਨਾ ਗੰਦ ਪਾਇਆ ਵੀ ਘੱਟੋ ਘੱਟ 200-250 ਟਰੱਕ ਆ, 5-6 ਸਾਲ ਤੋਂ ਗੰਦ ਪਾਇਆ, ਬਹੁਤ ਮੁਸ਼ਕਲ ਆਉਂਦਾ। ਅਸੀਂ ਮੁੱਖ ਮੰਤਰੀ ਤੱਕ, ਪਟਿਆਲੇ ਤੱਕ ਰਿਕੁਐਸਟ ਕੀਤੀ ਆ, ਸਾਡੀ ਕਿਨੇ ਸੁਣੀ। SDM ਦੀ ਰਿਕੁਐਸਟ ਕੀਤੀ, ਮੰਗ ਪੱਤਰ ਤੇ SDM ਦੇ ਦਿੱਤਾ, ਆਪਣੇ ਸੋਧਾ ਆਪਣੇ ਦੂਜਾ ਪ੍ਰਦੂਸ਼ਣ ਬੋਰਡ ਜਲੰਧਰ, ਸਾਡੀ ਕਿਸੇ ਨੇ ਨਹੀਂ ਸੁਣੀ। ਤੇ ਜਿਹੜੇ ਆਉਂਦੇ ਆ ਇੱਥੇ ਦਫ਼ਤਰ 'ਚ, ਅੰਦਰੋਂ ਚਿੜਕਣੀ ਲਾ ਕੇ ਅੰਦਰ ਬਹਿ ਕੇ ਸੌਦਾ ਕਰਕੇ ਚੱਲ ਜਾਂਦੇ ਆ।
ਹਾਂਜੀ, ਕੀ ਪ੍ਰੋਬਲਮ ਕੀ ਆਈ ਆ?
ਪ੍ਰੋਬਲਮ ਇਹ ਹੈ ਜੀ, ਸਾਡੇ ਪਿੰਡ 'ਚ ਕੁਝ ਸਾਲ ਪਹਿਲਾਂ ਫੈਕਟਰੀ ਲੱਗੀ ਆ। ਇਹਨੇ ਫੈਕਟਰੀ ਇਸ ਹਿਸਾਬ ਨਾਲ ਸ਼ੁਰੂ ਕੀਤੀ ਆ ਕਿ ਮੈਂ ਕੋਈ ਸਵਿੱਚਾਂ ਦੀ ਜਾਂ ਇਲੈਕਟ੍ਰਿਕ ਦਾ ਕੰਮ ਕਰਦਾ, ਉਹਦੇ ਵਾਸਤੇ ਨੇ ਪਿੰਡ ਵਾਸੀਆਂ ਕੋਲ ਸਾਈਨ ਕਰਾ ਕੇ ਤੇ ਫੈਕਟਰੀ ਸ਼ੁਰੂ ਕਰ ਲਈ।
6। ਹਾਂਜੀ
ਔਰ ਅੱਜ ਵੀ ਉਸੇ ਫੈਕਟਰੀ ਦੇ ਵਿੱਚ ਜਿਹੜੇ ਸਮਾਨ ਉਸ ਟਾਈਮ ਇਹਨੇ ਰਾਤੋਂ ਰਾਤ ਖੜਾ ਕੀਤਾ, ਉਹਦੇ ਵਿੱਚ ਜਿਹੜੇ ਪਿੱਲਰ ਲੱਗਦੇ ਆ ਉਹ ਦੇਖੋ ਕਿ ਖੰਭੇ ਦੇ ਲੱਗੇ ਹੋਏ ਆ।
ਖੰਭੇ ਖੜੇ ਕੀਤੇ।
ਸਾਡੇ ਪਿੰਡ ਨੇ ਉਸ ਟਾਈਮ ਧੋਖਾ ਖਾਧਾ। ਫਿਰ ਜਦੋਂ ਇਹ ਮਟੀਰੀਅਲ ਆ ਜਿਹੜਾ ਮੈਟਲ ਹੁਣ ਪਿੱਛੇ ਪਿਆ ਸਾਡੇ, ਇਹ ਲੈ ਕੇ ਆਇਆ ਤਾਂ ਅਸੀਂ ਪਿੰਡ ਵਾਲਿਆਂ ਨੇ ਸਾਰਿਆਂ ਇਕੱਠੇ ਹੋ ਕੇ ਉਹਦੇ ਨਾਲ ਗੱਲਬਾਤ ਕੀਤੀ। ਉਸ ਟਾਈਮ ਸਾਨੂੰ ਕਹਿਣ ਲੱਗਾ ਵੀ ਯਾਰ ਕੀ ਗਲਤੀ ਹੋ ਗਈ ਆ ਤੇ ਮੈਨੂੰ ਛੱਡ ਦਿੱਤਾ ਜਾਵੇ, ਜੋ ਮੇਰਾ ਖਰਚਾ ਹੋਇਆ ਮੇਰਾ ਪੂਰਾ ਹੋ ਜਾਏ। ਅਸੀਂ ਫਿਰ ਉਹ ਸਾਲ ਰੁਕ ਗਏ। ਫਿਰ ਅੱਜ ਵਾਧਾ ਵਾਧਾ ਅੱਜ ਦੇਖ ਲਓ ਇੰਨਾ ਪਿੰਡ ਆ ਪਿੰਡ ਦੇ। ਹੁਣ ਉਸ ਟਾਈਮ ਤੇ ਸਾਡਾ ਪਿੰਡ ਇਕੱਲਾ ਦੁਖੀ ਸੀ, ਹੁਣ ਲਾਗੇ ਆਲੇ ਦੁਆਲੇ ਦੇ 15-20 ਪਿੰਡ ਇਸ ਟਾਈਮ ਦੁਖੀ ਆ ਔਰ ਬਿਮਾਰੀ ਫੈਲ ਰਹੀ ਆ। ਮੁਸ਼ਕ ਇੰਨਾ ਆਉਂਦਾ ਕਿ ਨਾ ਅਸੀਂ ਦਿਨੇ ਅੰਦਰ ਬਾਹਰ ਰਹਿ ਸਕਦੇ ਆ, ਨਾ ਸ਼ਾਮ ਨੂੰ ਨਾ ਰਾਤ ਨੂੰ। ਹਾਂ, ਬਿਮਾਰੀਆਂ ਵੱਧ ਰਹੀਆਂ, ਕਿਸੇ ਨੂੰ ਅਲਰਜੀ ਆ, ਕਿਸੇ ਨੂੰ ਖਾਂਸੀ ਆ, ਕਿਸੇ ਨੂੰ ਪੀਲੀਆ ਹੋ ਰਿਹਾ, ਕਿਸੇ ਨੂੰ ਦਮੇ ਦੀ ਬਿਮਾਰੀ ਆ।
ਹਾਂਜੀ।
ਤੇ ਇਸ ਟਾਈਮ ਅਸੀਂ ਸਾਰੇ ਪਿੰਡ ਵਾਸੀ ਇਕੱਠੇ ਹੋ ਕੇ ਇਹ ਬੇਨਤੀ ਕਰਦੇ ਹਾਂ ਕਿ ਨਾ ਸਾਡੀ ਪ੍ਰਸ਼ਾਸਨ ਨੇ ਸੁਣੀ ਆ, ਨਾ ਸਾਡੀ ਕਿਸੇ ਲੀਡਰ ਨੇ ਸੁਣੀ ਆ। ਅਸੀਂ ਲੀਡਰਾਂ ਕੋਲ ਪਹੁੰਚ ਕੀਤੀ ਸੀਗੀ ਤੇ ਲੀਡਰਾਂ ਕੋਲ ਅਜੇ ਸਾਡਾ ਸਵਾਲ ਪਿੱਛੋਂ ਜਾਂਦਾ ਤੇ ਇਹਨਾਂ ਨੂੰ ਪਹਿਲਾਂ ਸਾਡੀ ਲੀਕ ਆਊਟ ਪਹਿਲਾਂ ਆ ਜਾਂਦੀ ਆ ਤੇ ਇਹ ਉਸ ਟਾਈਮ ਫੈਕਟਰੀ ਖਾਲੀ ਕਰ ਲੈਂਦਾ ਤੇ ਉਹਦਾ ਜੋ ਰੋਂਗ ਮਟੀਰੀਅਲ ਪਿਆ ਉਹ ਇਸ ਟਾਈਮ ਸਾਡੇ ਪਿੱਛੇ ਆ। ਇਸ ਟਾਈਮ ਇਹਨੇ 200 ਤੋਂ ਉੱਤੇ ਟਰੱਕ ਮਾਲ ਸਟਾਇਆ ਜੋ ਇਸ ਟਾਈਮ ਅਜੇ ਵੀ ਪਿਆ ਵਾ ਤੇ ਇਹਦੀ ਸਾਡੀ ਸੁਣਵਾਈ ਕੀਤੀ ਜਾਵੇ ਕਿ ਪਿੰਡ ਵਾਸੀਆਂ ਨੂੰ ਜਾਂ ਇਲਾਕਾ ਨਿਵਾਸੀਆਂ ਨੂੰ ਇਹ ਪ੍ਰਦੂਸ਼ਣ।